ਨੁਕਰੀ ਘੋੜੀ ਲੈ ਕੇ ਆਇਆ ਸੱਜਣੋ ਤੁਹਾਡੇ ਵਾਸਤੇ। ਜੇ ਕੋਈ ਮਿੱਤਰ ਪਿਆਰਾ ਭਾਅ ਚ ਬਣਨ ਵਾਲੀ ਨੁਕਰੀ ਘੋੜੀ ਭਾਲ ਰਿਹਾ, ਆਪਾਂ ਤੁਹਾਡੇ ਸਾਹਮਣੇ ਲੈ ਕੇ ਆਏ। ਚਾਰ ਦੰਦ ਘੋੜੀ ਆ ਤੇ ਨਵੀਂ ਉਮਰ ਦੀ ਆ, ਸਪੌਟਲੈਸ ਆ ਤੇ ਜਾਣਕਾਰੀ ਇਹਦੀ ਆਪਾਂ ਤੁਹਾਨੂੰ ਸਾਰੀ ਸਾਂਝੀ ਕਰਾਂਗੇ। ਵੀਡੀਓ ਚ ਐਂਡ ਤੱਕ ਬਣੇ ਰਹੋ। ਸੱਜਣੋ, ਜਿਹੜੀ ਇਹ ਘੋੜੀ ਵੇਖ ਰਹੇ ਹੋ ਸਕਰੀਨ ਦੇ ਉੱਪਰ, ਚਾਰ ਦੰਦ ਆ ਦੋਸਤੋ ਇਹ। ਤੇ ਬਾਈ ਕਹਿੰਦਾ 15 ਕੁ ਦਿਨ ਹੋ ਗਏ ਮੇਟ ਕਰਾਈ ਨੂੰ, ਨੁਕਰੇ ਘੋੜੇ ਤੋਂ ਮੇਟ ਕਰਾਈ ਆ ਬਾਈ ਨੇ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਸਿੱਟਾ ਭੌਰੀ ਦੀ ਕੋਈ ਵੀ ਗਲਤ ਭੌਰੀ ਨਹੀਂ ਹੈਗੀ। ਪੈਰ ਪੂਰ ਸੋਹਣਾ ਘੋੜੀ ਦਾ, ਸਵਾਰੀ ਵਗੈਰਾ ਕਰਾਉਂਦੀ ਆ ਹਨਾ। ਤੇ ਦੋਸਤੋ, ਹਾਈਟ ਇਹਦੀ 59 ਇੰਚ ਆ, ਅਨਨੋਨ ਬਲੱਡ ਲਾਈਨ ਆ ਘੋੜੀ ਦੀ। ਤੇ ਮਾਲਕ ਵੀਰਾਂ ਦਾ ਆਪਾਂ ਨੰਬਰ ਸਕਰੀਨ ਤੇ ਦੇ ਦਿੱਤਾ। ਭਾਦੜੇ ਪਿੰਡ ਖੜੀ ਆ ਹਰਦੀਪ ਕੋਲੇ। ਜੇ ਕਿਸੇ ਸੱਜਣ ਦੇ ਫਿੱਟ ਆਉਂਦੀ ਆ, ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਦੇ ਉੱਪਰ ਘੋੜੀ ਇਹ ਖਰੀਦ ਸਕਦੇ ਹੋ। ਇੱਕ ਵਾਰੀ ਜਾਣਕਾਰੀ ਫੇਰ ਸਾਂਝੀ ਕਰ ਦਈਏ, ਚਾਰ ਦੰਦ ਆ, 59 ਇੰਚ ਹਾਈਟ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਤੇ 15 ਦਿਨ ਹੋ ਗਏ ਬਾਈ ਕਹਿੰਦਾ ਮੇਟ ਕਰਾਈ ਨੂੰ ਨੁਕਰੇ ਘੋੜੇ ਤੋਂ ਸੱਜਣੋ। ਜੇ ਕਿਸੇ ਮਿੱਤਰ ਪਿਆਰੇ ਦੇ ਫਿੱਟ ਆਉਂਦੀ ਆ, ਬਾਈ ਨਾਲ ਫੋਨ ਤੇ ਮੁੱਲਵਾੜੀ ਦੀ ਗੱਲ ਆ ਜਿਹੜੀ ਕਰ ਲਿਓ, ਜਾ ਕੇ ਦੇਖ ਪਰਖ ਕੇ ਘੋੜੀ ਖਰੀਦ ਲਿਓ।